ਮੁਸਲਮਾਨ ਠੀਕ ਸੀਗੇ ਤੁਹਾਡੇ ਘਰਦਿਆਂ ਨਾਲ ਤੁਹਾਡੇ?
ਸਾਡੇ ਨਾਲ ਤਾਂ ਵੀਰ ਚੰਗੇ ਤੇ ਜਦ ਆਜ਼ਾਦ ਹੋਇਆ ਫਿਰ
ਫੇਰ ਫਰਕ ਪਿਆ।
ਹੱਲਾ ਕਾਹਨੂੰ, ਹੱਲਾ ਪਾ ਕੇ ਉੱਥੋਂ ਕੱਢਤੇ ਮੁਸਲਮਾਨ ਹਿੰਦੂਆਂ ਨੇ।
ਅੱਛਾ।
ਹਿੰਦੂ ਸਿੱਖਾਂ ਨੇ, ਹਿੰਦੂ ਸਿੱਖ ਇੱਕ ਬਣ ਗਏ ਨਾ ਫੇਰ।
ਅੱਛਾ।
ਉਹ ਕੱਢਤੇ ਤੇ ਮੂਹਰੇ।
ਕਿਆ ਹੋਇਆ?
ਜਦ ਲੰਘ ਕੇ ਗਏ ਜਣੇ ਹੋ ਆਵੇ, ਫਿਰ ਰੋਂਦੇ ਨਿਕਲੇ।
ਨਹੀਂ, ਉਹ ਜਦ ਮੁਸਲਮਾਨ ਗਏ ਤੇ ਰੋਂਦੇ ਨਿਕਲੇ ਹੈ?
ਹਾਂ, ਰੋਂਦੇ ਜਾਂ ਸਾਡੇ ਮੂਹਰੇ 'ਚ ਹੀ ਨਿਕਲੇ।
ਤੁਹਾਡੇ
ਜਿਹੜੇ ਸਾਡੇ ਪਿੰਡ ਦੇ ਤੇ ਉਹ ਮੂਹਰੇ 'ਚ ਹੀ ਨਿਕਲੇ ਤੇ ਅਸੀਂ ਛੋਟੀ ਨਾਨੋ ਵਾਲੇ ਰਹਿੰਦੇ। ਉਹ ਉੱਥੇ ਦੇ ਤੇ
ਰੋਕਿਆ ਨਹੀਂ ਤੁਸੀਂ?
ਰੋਕਿਆ ਬਥੇਰਾ।
ਅੱਛਾ।
ਪਿੰਡ ਦੇ ਸਰਦਾਰ ਬਹੁਤ ਛਾਹ ਤੇ ਉੱਥੇ ਦੇ।
ਅੱਛਾ।
ਬਥੇਰਾ ਰੁਕੇ ਨਹੀਂ, ਰੁਕੇ ਨਹੀਂ। ਉਹ ਹਾਰਾ ਵੀ ਚੱਲਦਾ ਤਾ ਉੱਥੇ ਤਾਂ।
ਅੱਛਾ।
ਹਾਰੀ ਵੀ ਚੱਲਦੀ ਤੀ ਤੇ ਜਿਹੜਾ ਦੁੱਧ ਹੁੰਦਾ ਤਾਂ ਹਾਰੇ 'ਚ ਰੱਖਣਾ ਹੁੰਦਾ ਤਾ।
ਹੂੰ।
ਉਬਾਲ ਕੇ। ਸਾਡੇ ਪਿੰਡਾਂ ਦੇ ਵਿੱਚ ਨੂੰ ਸਕੂਲ ਹੋਇਓ ਦੋ ਤਿੰਨ ਤੇ।
ਅੱਛਾ।
ਪਿੰਡ ਸਾਡੇ ਛੋਟੇ ਤੇ, ਪਰ ਸਾਡੇ ਪਿੰਡਾਂ ਦੀ ਰਹਿਣੀ ਸਹਿਣੀ ਬਹੁਤ ਤੀ।
ਹੂੰ। ਹੂੰ। ਬਰਾਤ ਕਿੱਦਾਂ ਆਈ ਸੀ? ਬੰਦੂਕਾਂ ਵਾਲੀ ਗੱਲ ਕਹਿੰਦੇ ਕੋਈ ਇਹ ਸ਼ਰਮਾ ਜੀ। ਹੈਂ ਸ਼ਰਮਾ ਜੀ, ਇਹ ਕੌਣ ਨੇ ਜੀ?
ਇਹ ਸਾਡੇ ਦਾਦਾ ਜੀ ਹੈ ਤੇ SM retire ਹੋਏ ਆ, First and second world war ਦੇ ਵੈਟਰਨ ਆ।
ਹੂੰ। ਹੂੰ। ਲਓ ਜੀ, ਅੱਜ ਦੀ ਇੰਟਰਵਿਊ ਬੜੀ ਖਾਸ ਹੈ। 90 ਸਾਲਾ ਮਾਤਾ ਸਵਿੱਤਰੀ ਦੇਵੀ ਸ਼ਰਮਾ, wife of professor Shri VP Sharma, ਔਰ ਰੋਪੜ ਦੇ ਵਿੱਚ ਅਸੀਂ ਬੈਠੇ ਹਾਂ। ਇਹਨਾਂ ਦੇ ਤਿੰਨ ਬੇਟੇ ਜਿਹੜੇ ਹੈ, ਵੈਸੇ ਹਰਿਆ ਭਰਿਆ ਪਰਿਵਾਰ ਹੈ, ਪੰਜ ਬੇਟੇ ਇਹਨਾਂ ਦੇ, ਇੱਕ ਬੇਟੀ ਹੈ, ਲੇਕਿਨ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਅਸੀਂ ਤਿੰਨ ਬੇਟਿਆਂ ਦੇ ਨਾਲ ਬੈਠੇ ਹਾਂ। ਇੰਟਰਵਿਊ ਬੜੀ ਖਾਸ ਹੈ। 90 ਸਾਲ ਦੇ ਬਜ਼ੁਰਗ ਦੇ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਨਾ ਜੀ, ਤਾਂ ਸਾਨੂੰ ਪਿਛਲਾ ਵਸੇਬ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ।
90 ਸਾਲ ਦੀ
ਉਸ ਦੇ ਵਿੱਚ ਮਾਰਾਂਗੇ ਝਾਤ। ਬੜੀਆਂ ਇੰਟਰਸਟਿੰਗ, ਬੜੀਆਂ ਰੋਚਕ ਗੱਲਾਂ ਹੋਈਆਂ ਨੇ।
90 ਸਾਲ ਨਹੀਂ
ਮਾਤਾ ਜੀ ਦੀ ਇੱਕ ਇੱਕ ਗੱਲ ਸੁਣਨ ਵਾਲੀ ਹੈ ਜੀ, ਸੁਣਿਓ। ਬਸ ਆਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਹੈ, ਇੱਕ ਇੱਕ ਗੱਲ ਸੁਣਿਓ, ਸਕਿਪ ਨਾ ਕਰਿਓ, ਅਖੀਰ ਤੱਕ ਸੁਣਿਓ ਪੂਰਾ ਵੀਡੀਓ। ਠੀਕ ਹੈ, ਤੁਹਾਨੂੰ ਮਿਲਣ ਆਇਆ ਸਪੈਸ਼ਲ ਮੈਂ ਅੱਜ।
ਠੀਕ ਠੀਕ ਹੈ। ਅੱਛਾ, ਫਿਰ
ਹਾਂ, ਦੇਖਿਆ, ਮੈਂ ਸਪੈਸ਼ਲ ਮਿਲਣ ਆਇਆ, ਸਵੇਰੇ ਸੈਰ ਕਰਦੇ ਮਿਲੇ ਸ਼ਰਮਾ ਜੀ।
ਅੱਛਾ।
ਠੀਕ ਹੈ, ਮੈਂ ਕਿਹਾ ਅੱਜ ਆਉਣਾ ਹੈ, ਚਾਹ ਪੀਣੀ ਤੁਹਾਡੇ ਹੱਥ ਦੀ। ਹੈਂ, ਚਾਹ ਪਿਲਾ ਦੂੰਗੇ ਫਿਰ?
ਹਾਂ, ਅੱਛਾ।
ਚਾਹ ਪਿਲਾ ਦੂੰਗੇ ਅੱਜ?
ਨਾ, ਚਾਹ ਨਹੀਂ ਪਿਲਾਉਣੀ ਅਸੀਂ। ਹਾਂ, ਨਾ ਨਾ, ਅਸੀਂ ਨਹੀਂ ਪਿਲਾਉਣੀ।
ਅੱਛਾ, ਚਾਹ ਨਹੀਂ ਪਿਲਾਉਣੀ।
ਦੁੱਧ ਪਿਲਾ ਦਾਂਗੇ।
ਵਾਹ ਜੀ ਵਾਹ।
ਵੀ ਤੁਹਾਡਾ ਘਰ ਹੈ ਇਹ, ਚਾਹ ਕਿਉਂ ਨਹੀਂ ਪਿਲਾਉਣੀ?
ਹਾਂ, ਠੀਕ ਹੈ।
ਜੋ ਕੁਛ ਕਹੋ ਉਹ ਬਣ ਜਾਂਦਾ ਹੈ।
ਅੱਛਾ, ਕੀ ਕਹਿੰਦੇ, ਪਹਿਲਾਂ ਬਥੇਰੇ ਕੰਮ ਕਰ ਲੈਂਦੀ ਸੀ?
ਪਹਿਲਾਂ ਤੁਹਾਨੂੰ ਦੇਖਿਆ ਹੀ ਹੈ, ਸਾਰਾ ਕੰਮ ਕਰੀ ਰਹੀ ਤਾਂ।
ਹਾਂ।
ਫਿਰ ਹੁਣ ਕਰ ਲਈਦਾ, ਇਹ ਵੀ ਕਰ ਲੈਂਦੇ ਨੇ, ਅਸੀਂ ਵੀ ਕਰ ਲੈਂਦੇ ਰਲ ਮਿਲ ਕੇ। ਅਸੀਂ ਨੌਕਰ ਨੁਕਰ ਕੋਈ ਨਹੀਂ ਰੱਖਿਆ ਹੋਇਆ।
ਅੱਛਾ, ਸਾਰਾ ਕੰਮ ਆਪ ਕਰ ਲੈਂਦੇ ਤੁਸੀਂ?
ਹਾਂ।
ਕਮਾਲ ਹੈ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਮੇਰੀ ਬਥੇਰੀ ਹੋ ਗਈ ਨਾ, ਮੇਰੇ ਤਾਂ ਨਹੀਂ ਇੰਨਾ ਹੁੰਦਾ ਕੰਮ।
ਦੱਸਣੀ ਨਹੀਂ। ਹਾਂ।
ਮੈਂ ਇਹੀ ਕਰ ਕੁਰ ਲੈਂਦੀ, ਮੈਂ ਤਾਂ ਸਿਰਫ ਰੋਟੀ ਰੂਟੀ ਬਣਾ ਲੈਂਦੀ ਹਾਂ।
ਅੱਛਾ, ਰੋਟੀ ਬਣਾ ਲੈਂਦੇ ਆ।
ਹਾਂ।
ਅੱਜ ਫਿਰ ਰੋਟੀ ਖਾ ਕੇ ਜਾਣੀ ਮੈਂ ਤੁਹਾਡੇ ਕੋਲ। ਹਾਂਜੀ।
ਨਾ, ਇਹ ਵੀ ਤੇਰੇ ਭਾਈ ਵੀ ਕਰਾਉਂਦੇ ਨੇ, ਮੈਂ ਜਿੰਨਾ ਕੁ ਹੁੰਦਾ ਉਹ ਮੈਂ ਤਾਂ ਉਈਓ ਕਰ ਲੈਂਦੀ, ਉੱਪਰਲਾ ਉੱਪਰਲਾ ਜਿਹੀ।
ਬਥੇਰੀਆਂ ਰੋਟੀਆਂ ਬਣਾਈਆਂ ਤੁਸੀਂ।
ਹਾਂ।
ਹੈਂ?
ਹਾਂ।
ਬਹੁਤ ਬਣਾਈਆਂ ਰੋਟੀਆਂ।
ਹੁਣ ਨਹੀਂ ਬਣਦੀ ਨਾ ਰੋਟੀ, ਹੁਣ ਵੀ ਮੈਂ ਬਣਾ ਲੈਂਦੀ ਹਾਂ।
ਅੱਛਾ।
ਹਾਂ, ਹੁਣ ਵੀ ਬਣਾ ਲੈਂਦੀ ਹਾਂ।
ਹੂੰ।
ਜੇ
ਦਾਲ ਦੂਲ ਬਣਾ ਲੈਂਦੇ?
ਸਬਜ਼ੀ ਦਾਲ ਤਾਂ ਭਲਾ ਇੱਕ ਵਾਰੀ ਧਰ ਦੋ।
ਸਭ। ਅੱਛਾ।
ਸਬਜ਼ੀ ਵੀ ਬਣਾ ਲੈਂਦੀ ਹੈ, ਰੋਟੀ ਵੀ ਕਈ ਪਕਾ ਲੈਂਦੀ ਹੈ ਕਈ ਵਾਰੀ ਇਹਨਾਂ ਦੀ।
ਹੂੰ। ਹਾਂ ਨਾ, ਠੀਕ ਹੈ, ਰੋਟੀ ਵੀ ਪਕਾ ਲੈਂਦੇ ਆ।
ਇਹ ਕਹਿੰਦਾ, ਇਹ ਕਹਿੰਦੇ ਕਿ ਅੱਜ ਵੀ ਤੂੰ ਪਕਾ ਦੇ, ਉਹ ਰੋਜ਼ ਰੋਜ਼ ਨਹੀਂ ਪਕਾਉਂਦੇ।
ਹਾਂ। ਅੱਛਾ, ਅੱਜ ਪਰ ਸਾਨੂੰ ਤਾਂ ਪਕਾ ਦੂੰਗੇ, ਅਸੀਂ ਤਾਂ ਖਾਣ ਆਏ ਹਾਂ ਤੁਹਾਡੇ ਹੱਥ ਦੀਆਂ।
ਵਿੱਚ ਅੱਛਾ।
ਹਾਂ, ਅੱਜ ਤਾਂ ਮੈਂ ਤੁਹਾਡੇ ਹੱਥ ਦੀ ਰੋਟੀ ਖਾਣ ਆਇਆ।
ਅੱਛਾ ਵੀਰ। ਅੱਛਾ।
ਸੱਚੀ ਕਹਿਣਾ ਮੈਂ।
ਅੱਛਾ।
ਦਾਲ ਵੀ ਤੁਹਾਡੇ ਹੱਥ ਦੀ ਖਾਣੀ ਹੈ। ਕਿਹੜੀ ਦਾਲ ਬਣਾਉਂਗੇ ਅੱਜ?
ਅਜੇ ਕੋਈ ਸਲਾਹ ਨਹੀਂ ਬਣੀ।
ਦੱਸ ਦਿਓ ਥੋੜ੍ਹੀ, ਬਣਾ ਲੈਂਦੇ ਸਲਾਹ, ਮੂੰਗੀ ਦੀ ਬਣਾ ਦਿਓ।
ਅੱਛਾ।
ਮੈਂ ਰਾਤ ਇੱਥੇ ਹੀ ਰਹਿਣਾ ਤੁਹਾਡੇ ਘਰੇ।
ਹੈਂ?
ਰਾਤ ਇੱਥੇ ਹੀ ਹੈ ਮੈਂ। ਤੇ ਪਿਓਕੇ ਕਿੱਥੇ ਦੇ?
ਝਾੜ ਸਾਹਿਬ ਕੋਲ ਨਾਨੋ ਵਾਲਾ ਛੋਟੀ।
ਝਾੜ ਸਾਹਿਬ ਕੋਲ ਨਾਨੋਵਾਲ, ਛੋਟੀ ਨਾਨੋਵਾਲ।
ਹਾਂ, ਨਾ ਦੋ ਨਾਨੋ ਵਾਲਾ ਨੇ ਬਦੋ ਬਦੀ।
ਅੱਛਾ।
ਇੱਕ ਬੜੀ ਹੈ, ਇੱਕ ਛੋਟੀ, ਸਾਡੇ ਵਾਲੀ ਛੋਟੀ ਹੈ।
ਹੂੰ।
ਉਹ ਫਿਰ ਉਧਰ ਨੂੰ ਖਮਾਣੋ ਖਮੂਣੋ ਕਿੰਨੀ ਦਾ ਰਸਤਾ ਹੋ ਜਾਂਦਾ ਹੈ।
ਰਸਤਾ ਹੋ ਜਾਂਦਾ।
ਹਾਂ।
ਪਿਓਕਿਆਂ ਦਾ ਨਾਂ ਸੁਣ ਕੇ ਖੁਸ਼ ਹੋ ਗਏ ਤੁਸੀਂ।
ਛੋਟੀ ਨਾਨੋ ਵਾਲਾ ਬਾਗ ਬੂਗ ਬਥੇਰੇ ਨੇ ਉੱਥੇ।
ਅੱਛਾ, ਕਾਹਦੇ?
ਹੁਣ ਤਾਂ ਉਹ ਜਿਹੇ ਵਿੱਚ ਨੂੰ ਕੱਟ ਕੁੱਟ ਤੇ, ਪਹਿਲਾਂ ਬਹੁਤ ਤੇ, ਹੁਣ ਤਾਂ ਦੋ ਤਿੰਨ ਹੀ ਨੇ। ਪਰ ਮੈਂ ਦੇਖੇ ਵੀ ਨਹੀਂ, ਹੁਣ ਕਦੇ ਜਾ ਨਹੀਂ ਨਾ ਇੰਨਾ ਹੁੰਦਾ ਵਾ, ਜੇ ਘਰ ਜਾਈਦਾ ਤਾਂ ਬਾਗਾਂ ਥਾਈਂ ਦੇਖੀ ਰਹੇ ਨੇ।
ਅੱਛਾ। ਹੂੰ। ਪਹਿਲਾਂ ਦੇਖੇ ਹੋਏ ਬਾਗ ਤੁਸੀਂ?
ਨਾ, ਪਿੰਡ ਤਾਂ ਸਾਡਾ।
ਕਾਹਦੇ ਲੱਗੇ ਸੀ ਬਾਗ?
ਅੰਬ ਦੇ।
ਅੰਬਾਂ ਦੇ।
ਅੰਬਾਂ ਦੇ।
ਕਿਹੋ ਜਿਹੇ ਤੇ ਅੰਬ?
ਅੰਬ ਨਹੀਂ ਮੈਂ ਗਿਣੇ, ਬਾਗ ਕਈ ਤੇ।
ਨਹੀਂ, ਸਵਾਦ ਸੀਗੇ? ਮਿੱਠੇ ਹੁੰਦੇ ਸੀ ਅੰਬ?
ਹਾਂ, ਉਹ ਦੇਖੀ ਜਿਹੜੇ ਸਰਦਾਰ ਤੇ 300 ਵਿੱਘੇ ਜ਼ਮੀਨ ਤੀ ਉਹਨਾਂ ਨੂੰ।
ਹੂੰ। ਅੱਛਾ।
ਉਹ ਵਿੱਚ ਬਾਗ ਲਾ ਤੇ ਇੱਕਣੇ ਲੰਬੜਦਾਰਾਂ ਦੇ ਤੇ।
ਹੂੰ। ਹੂੰ।
ਉਹਨਾਂ ਨੇ ਵੀ ਜ਼ਮੀਨ ਖਾਸੀ ਤੇ ਉਹਨਾਂ ਨੇ ਵੀ ਫਿਰ ਦੇਖੋ ਦੇਖ ਜੱਟਾਂ ਨੇ ਜਿੰਨੀ ਜਿੰਨੀ ਥੋੜ੍ਹੀ ਜ਼ਮੀਨ ਥੋੜ੍ਹੇ ਲਾ ਤੇ ਬਾਗ ਝਾੜ ਸਾਹਿਬ ਕੋਲ।
ਹੂੰ। ਅੱਛਾ ਅੱਛਾ। ਅੱਛਾ, ਫਿਰ ਪਿਓਕੇ ਜਿਹੜੇ ਸੀਗੇ, ਪੜ੍ਹੇ ਤੁਸੀਂ ਸਕੂਲ 'ਚ?
ਸਕੂਲ 'ਚ ਪੜ੍ਹੇ ਤੇ ਇੰਨੇ ਜ਼ਿਆਦਾ ਨਹੀਂ।
ਅੱਛਾ।
ਸਾਡੇ ਪਿੰਡਾਂ ਦੇ ਵਿੱਚ ਨੂੰ ਸਕੂਲ ਹੋਇਓ ਦੋ ਤਿੰਨ ਤੇ।
ਅੱਛਾ।
ਪਿੰਡ ਸਾਡੇ ਛੋਟੇ ਤੇ, ਪਰ ਸਾਡੇ ਪਿੰਡਾਂ ਦੀ ਰਹਿਣੀ ਸਹਿਣੀ ਬਹੁਤ ਤੀ। ਇਹਨੂੰ ਪੁੱਛ ਲਓ ਚਾਹੇ, ਕੋਈ ਅਨਪੜ੍ਹ ਬੰਦਾ ਨਹੀਂ।
ਤੇ ਤੁਸੀਂ ਕਿੱਥੇ ਤੱਕ ਪੜ੍ਹੇ ਆ? ਕਿਹੜੀ ਕਲਾਸ ਤੱਕ?
ਮੈਂ ਤਾਂ punjabi 'ਚ ਪੜ੍ਹੀ ਹਾਂ।
ਹਾਂ, punjabi 'ਚ ਪੜ੍ਹੇ ਹੈ।
ਹਾਂ।
ਨਹੀਂ, ਉਹ ਤਾਂ ਠੀਕ ਹੈ।
ਹਾਂ।
punjabi 'ਚ ਪੜ੍ਹੇ ਤੁਸੀਂ, ਪੰਜਵੀਂ ਤੱਕ ਪੜ੍ਹੇ, ਛੇਵੀਂ ਤੱਕ?
ਨਾ, ਇਹ ਤਾਂ ਸੱਤਵੀਂ ਤੱਕ ਪੜ੍ਹੇ।
ਸੱਤਵੀਂ ਤੱਕ ਪੜ੍ਹੇ ਹੈ। ਵਾਹ, ਸਾਰੀਆਂ ਸਹੇਲੀਆਂ ਹੈਂ, ਕਮਾਲ ਕਰਤਾ ਹੈਂ।
ਸਾਡੇ ਪਿੰਡ ਤਾਂ ਜਿਹੜਾ ਛੋਟਾ ਤਾ।
ਅੱਛਾ।
ਜੱਟਾਂ ਦੇ ਘਰ ਤੇ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਹੋਰ ਜੱਟਾਂ ਦੇ, ਸਾਡੇ ਨਾਲ ਮੇਰੇ ਘਰ ਤੇ।
ਅੱਛਾ।
ਫਿਰ ਉਹਦੇ ਕਰਕੇ ਸਕੂਲ ਕਕਰਾਲਿਆਂ ਦੇ ਵਿੱਚ ਤਾਂ।
ਅੱਛਾ।
ਕਕਰਾਲਿਆਂ ਦੇ, ਬੜੀ ਨਾਨੋ ਵਾਲੇ ਦੇ, ਛੋਟੀ ਦੇ, ਸਾਡੇ ਤਿੰਨ ਚਾਰ ਪਿੰਡਾਂ ਦੇ ਵਿੱਚ ਸਕੂਲ ਤਾਂ ਇੱਕ ਸਾਂਝਾ ਸਾਰੇ ਪਿੰਡਾਂ ਦਾ।
ਹੂੰ। ਅੱਛਾ। ਅੱਛਾ, ਤਿੰਨ ਚਾਰ ਉਹਦਾ ਸਾਂਝਾ ਸੀਗਾ ਸਾਰਾ ਸਕੂਲ।
ਹੈਂ।
ਤੁਹਾਨੂੰ ਸਹੇਲੀਆਂ ਦੇ ਨਾਂ ਯਾਦ ਹੈ ਜਿਹੜੀਆਂ ਸਕੂਲ 'ਚ ਪੜ੍ਹਦੀਆਂ ਸੀ ਤੁਹਾਡੇ ਨਾਲ?
ਹੁਣ ਨੀ ਵੀਰ ਕਿੱਥੇ ਆ ਰਿਹਾ ਹੁਣ।
ਅੱਛਾ।
ਹਾਂ।
ਯਾਦ ਕਰੋ, ਸ਼ਾਇਦ ਆ ਜਾਵੇ ਯਾਦ। ਹੈਂ?
ਨਾ, ਜੇ ਮੈਂ ਉੱਥੇ ਜਾਂਦੀ ਹਾਂ ਨਾ ਆਪਣੇ ਪਿਓਕੀ, ਫੇਰ ਕੁੜੀ ਕਾ ਕੋਈ ਨਾ ਕੋਈ ਪਿਛਲੀ ਆਈ ਹੋਈ ਹੁੰਦੀ ਹੈ, ਸਭ ਆਈਆਂ ਹੋਈਆਂ ਨੇ ਹੁਣ ਤਾਂ।
ਹਾਂ।
ਕੋਈ ਨਾ ਕੋਈ ਆ ਕੇ ਮਿਲ ਲੈਂਦੀ ਹੈ। ਹਾਂ ਹਾਂ, ਜੇ ਕੋਈ ਉਹ ਕਿਸੇ ਨੂੰ ਨਹੀਂ, ਹੁਣ ਸਾਨੂੰ ਮਿਲਣੇ ਮਿਲਣੇ ਲੱਗੇ ਕਿੰਨਾ ਤਾਂ ਚਿਰ ਹੋ ਗਿਆ ਉਹਨਾਂ ਨੂੰ।
ਅੱਛਾ, ਫੇਰ ਮਿਲ ਲੈਂਦੀ ਹੈ। ਅੱਛਾ, ਜਿਹੜੇ ਮਾਸਟਰ ਪੜ੍ਹਾਉਂਦੇ ਸੀਗੇ ਕੌਣ ਸੀਗੇ?
ਸ੍ਰੀ ਰਾਮ।
ਸ਼੍ਰੀ ਰਾਮ। ਕਿਹੜਾ ਸਭ ਕੀ ਪੜ੍ਹਾਉਂਦੇ ਸੀਗੇ ਉਹ?
ਹਿੰਦੀ।
ਹਿੰਦੀ?
punjabi.
punjabi ਪੜ੍ਹਾਉਂਦੇ ਸੀ। ਤੇ ਹਿੰਦੀ ਕੌਣ ਪੜ੍ਹਾਉਂਦਾ ਸੀ?
ਕੀ ਉਹਦਾ ਨਾਮ ਭੁੱਲ ਗਈ ਮੈਂ, ਖਾਲਸਾ ਪਤਾ, ਖਾਲਸਾ ਤਾਂ ਨਹੀਂ ਠੀਕ ਤਾਂ ਉਹ ਹਿੰਦੂ।
ਅੱਛਾ। ਅੱਛਾ।
ਉਹਦਾ ਨਾਂ ਖਾਲਸਾ ਪਤਾ ਨਹੀਂ ਕੀ ਤਾਂ, ਉਹ ਖਮਾਣੋਂ ਦਾ ਤਾਂ ਮਾਸਟਰ।
ਵਧੀਆ ਸੀ?
ਹਾਂ।
ਅੱਛਾ।
ਖਮਾਣੋਂ ਦਾ ਤਾਂ ਮਾਸਟਰ ਉਹ। ਜਿਹੜਾ ਦੂਆ ਤਾਂ ਉਹ ਉੱਥੇ ਹੀ ਰਹਿੰਦਾ ਤਾਂ ਨਾਨੋ ਵਾਲੇ।
ਅੱਛਾ।
ਤੇ ਦੋ ਨਾਨੋ ਵਾਲਾ, ਇੱਕ ਤਿੰਨ ਚਾਰ ਪਿੰਡਾਂ ਦਾ ਇਕੱਠਾ ਸਕੂਲ ਤਾਂ ਉਹ। ਕਿ ਜ਼ਿਆਦਾ ਇਹ ਜਿਹੇ ਹੈ ਨਹੀਂ ਤੇ ਕੰਮ। ਹਾਂ।
ਤੇ ਉਹ ਮਾਸਟਰ ਜੀ ਵਧੀਆ ਪੜ੍ਹਾਉਂਦੇ ਸੀਗੇ?
ਵਧੀਆ।
punjabi ਹਿੰਦੀ ਸ਼ਰਮਾ ਜੀ ਪੜ੍ਹ ਲੈਂਦੇ ਇਹ ਬਿਲਕੁਲ?
punjabi.
punjabi ਪੁਰਾਣੇ ਸਟਾਈਲ ਨਾਲ ਲਿਖਦੇ ਆ,
ਜਿਹੜਾ ਸਕੂਲ ਹੈ ਨਾ ਉਹ ਕਕਰਾਲਿਆਂ ਦੇ,
ਅੱਛਾ। ਹੂੰ।
ਉਹ ਤੋੜ ਕੇ ਨਾ ਸ਼ਬਦ।
ਨਾਨੋ ਵਾਲਾਂ ਦੇ, ਦੋ ਨਾਨੋ ਵਾਲਾਂ ਦੇ, ਕਕਰਾਲਿਆਂ ਦੇ ਦੋ ਦੇ ਵਿੱਚ ਹੈ।
ਅੱਛਾ।
ਬਹੁਤ।
ਹੂੰ।
ਉਹ ਔਰ ਜਿਹੜਾ ਮਾਸਟਰ ਤਾ, ਉਹਨੇ ਕਹਿਣਾ ਮੈਂ ਭਾਈ ਪਹਿਲਾਂ ਕਿਹੜੀ ਕਲਾਸ ਨੂੰ ਪੜ੍ਹਾਵਾਂ? ਸ੍ਰੀ ਰਾਮ ਮਾਸਟਰ ਤਾ।
ਸ਼੍ਰੀ ਰਾਮ ਮਾਸਟਰ।
ਜੌਨਪੁਰ ਦਾ।
ਜੌਨਪੁਰ ਦੇ ਸੀ?
ਹਾਂ।
ਅੱਛਾ, ਕਿੱਦਾਂ ਸੀ, ਲੰਬੇ ਸੀ?
ਹੈਂ?
ਲੰਬੇ ਸੀਗੇ?
ਹਾਂ।
ਅੱਛਾ, ਸਾਈਕਲ ਤੇ ਆਉਂਦੇ ਸੀਗੇ?
ਸਾਈਕਲ ਤੇ ਆਉਂਦੇ ਜਾਂਦੇ ਤੇ ਫਿਰ ਲੋਕ ਕਹਿੰਦੇ ਵੀ ਸ੍ਰੀ ਰਾਮ ਤਾਂ ਉਹਦਾ ਨਾਂ, ਸ੍ਰੀ ਰਾਮ ਤੂੰ ਕਾਹਨੂੰ ਸਾਈਕਲ ਤੇ ਆਉਣਾ, ਤੂੰ ਇੱਥੇ ਹੀ ਮਕਾਨ ਲੈ ਲੈ।
ਹੂੰ।
ਫਿਰ ਉਹਨੇ ਕਕਰਾਲੀ ਮਕਾਨ ਦਵਾਤਾ ਤਾ।
ਅੱਛਾ। ਅੱਛਾ ਅੱਛਾ, ਫਿਰ ਉੱਥੇ ਹੀ ਰਹਿਣ ਲੱਗ ਗਏ।
ਹਾਂ, ਫਿਰ ਕਕਰਾਲੀ ਸਾਰਾ ਪਿੰਡ ਬੜਾ ਤਾਂ, ਮਹਾਜਨਾਂ ਦਾ ਵੀ ਤਾਂ ਵਿੱਚ।
ਹੂੰ। ਅੱਛਾ ਅੱਛਾ। ਹੂੰ। ਤੇ ਤੁਹਾਡੇ ਸਹੁਰੇ?
ਹੈ?
ਸਹੁਰੇ ਕਿੱਥੇ ਸੀ? ਇਹ ਤਾਂ ਹੁਣ ਤਾਂ ਤੁਸੀਂ ਰੋਪੜ ਬੈਠੇ ਐ। ਹਾਂ, ਲੈ ਸਹੁਰੇ ਦੀ ਗੱਲ ਤਾਂ ਕਰਨੀ ਐ, ਇਹੀ ਤਾਂ ਕਰਨ ਆਇਆ ਮੈਂ ਤੁਹਾਡੇ ਨਾਲ ਗੱਲ।
ਅੱਛਾ ਭਾਈ, ਕਿੱਥੇ ਤੇ?
ਹਾਂ, ਦੱਸੋ ਜੀ ਤੁਸੀਂ ਇਹ।
ਗੋਸਲਾ।
ਗੋਸਲਾ।
ਨਾ, ਮੈਂ ਪੁੱਛਣਾ ਇਹਨਾਂ ਨੂੰ ਪੁੱਛਣਾ, ਮਾਨੂਪੁਰ ਗੋਸਲਾ
ਅੱਛਾ, ਤੁਸੀਂ ਗੋਸਲਾ ਦੇ ਜੀ? ਅੱਛਾ,
ਪੜੀ ਕੋਲ ਗੋਸਲਾ।
ਤੀਆਂ।
ਆਹ ਤਾਂ ਗੋਸਲਾ।
ਇਹ ਨਹੀਂ, ਖੰਨੇ ਕੋਲ।
ਅੱਛਾ, ਖੰਨੇ ਕੋਲ ਹੀ ਗੋਸਲਾ ਹੋਰ। ਅੱਛਾ।
ਮਾਨੂਪੁਰ ਗੋਸਲਾ ਤੀਆਂ।
ਮਾਨੂਪੁਰ ਗੋਸਲਾ।
ਉੱਥੇ ਦੇ ਲੋਕ ਬੜੇ ਉਹ ਸੀਗੇ, ਸਕੂਲਾਂ ਦੇ ਵਿੱਚ ਉਹ ਨਹੀਂ ਸੀ ਰੱਖਦੇ, ਬਸ ਜਿਹੜੀ ਕਿਤਾਬ ਦੇਖੀ ਚੱਕ ਲਈ, ਉਹ ਭਾਈ ਪੜ੍ਹਾ। ਬੱਚਿਆਂ ਪਰ ਬੜਾ ਅਸਰ ਤਾ ਉਹਨਾਂ ਦਾ।
ਅੱਛਾ।
ਹਾਂ।
ਠੀਕ ਹੈ। ਤੇ ਗੋਸਲਾ, ਹੁਣ ਤੁਹਾਡੇ ਵਿਆਹ ਦੀ ਗੱਲ ਵੀ ਕਰਨੀ ਅਸੀਂ। ਹਾਂ।
ਪੰਜ ਬੰਦੂਕਾਂ ਵਾਲੇ ਕਹਿੰਦੇ ਹੁੰਦੇ ਆ ਬਰਾਤ ਗਏ।
ਚੱਲ ਹੋਰ ਕਰ ਕੋਈ।
ਹਾਂਜੀ।
ਪੰਜ ਬੰਦੂਕਾਂ ਵਾਲੇ ਹੁੰਦੇ ਸੀ ਵਿਆਹ 'ਚ।
ਸਾਡੇ।
ਅੱਛਾ, ਕੀ ਕਹਿੰਦੇ ਹੁੰਦੇ ਸੀਗੇ ਜੀ? ਦੱਸ ਦਿਓ, ਤੁਸੀਂ ਦੱਸ ਦਿਓ।
ਪੰਜ ਜਣਿਆਂ ਕੋਲ ਬੰਦੂਕਾਂ ਸੀ।
ਵਿਆਹ 'ਚ ਜਦੋਂ
ਬਰਾਤ ਗਈ ਆ ਨਾ ਨਾਨੋਵਾਲ।
ਅੱਛਾ।
ਇੱਕ ਮੇਰੀ ਭੈਣ ਸੀ, ਮੇਰੇ ਤੇ ਬੜੀ, ਉਹ ਅਸੀਂ ਦੋ ਇੱਕੋ ਘਰ ਦੀਆਂ।
ਅੱਛਾ। ਹੂੰ। ਅੱਛਾ, ਇੱਕੋ ਘਰ ਦੀਆਂ।
ਹਾਂ।
ਤੇ ਵਿਆਹ ਵੀ ਸੇਮ ਡੇਟ ਨੂੰ ਹੋਇਆ ਕਿ ਅੱਗੇ ਪਿੱਛੇ ਹੋਇਆ?
Same date.
Same date, ਕਿਉਂਕਿ ਉਹ ਤਾਂ ਹਾਂ, ਠੀਕ ਹੈ।
ਪਹਿਲਾਂ ਇੱਕਣੇ ਹੁੰਦੇ ਸੀ।
ਤੈਨੂੰ ਨਾ ਵੀਰ, ਮੈਂ ਸ਼ੇਖੀ ਨੀ ਮਾਰਦੀ, ਜਦ ਵਿਆਹ ਹੋਇਆ ਜਦ ਕਹਿਣ ਤੇ ਇਹਦਾ ਡੈਡੀ ਤਾਂ ਜਿਹੜਾ ਪੜ੍ਹਿਆ ਲਿਖਿਆ ਜ਼ਿਆਦਾ ਤਾਂ ਸਭ ਕਹਿਣ ਸ਼ਾਹ ਜੀ ਕਹਿਣ ਤੇ ਤੇਰੇ ਮੇਰੇ ਭਾਈ ਸ਼ਾਹ ਜੀ ਦਾ ਜਮਾਈ ਬੜਾ ਪੜ੍ਹਿਆ ਲਿਖਿਆ ਆ ਗਿਆ।
ਹੂੰ। ਹਾਂ, ਇਹ ਵੀ ਬਹੁਤ ਪੜ੍ਹੇ ਲਿਖੇ ਹੈ, ਠੀਕ ਹੈ।
ਬਹੁਤ ਤੇ ਪੜ੍ਹੇ ਲਿਖੇ ਤਾਂ।
ਬਰਾਤ ਕਿੱਦਾਂ ਆਈ ਸੀ? ਬੰਦੂਕਾਂ ਵਾਲੀ ਗੱਲ ਕਹਿੰਦੇ ਕੋਈ ਇਹ ਸ਼ਰਮਾ ਜੀ ਹੈਂ?
ਕਿੰਨੇ ਬੰਦੂਕਾਂ ਵਾਲੇ?
ਕੌਣ?
ਬੰਦੂਕ ਉਹ ਪੁੱਛੋ, ਕਹਿੰਦੇ ਤੁਸੀਂ ਪੁੱਛ ਲਓ ਇਹਨਾਂ ਤੋਂ।
ਇਹ ਕਿੱਥੇ ਗਿਆ ਤਾ ਜਦ ਤੂੰ?
ਬੀਬੀ, ਬੰਦੂਕਾਂ ਵਾਲੇ ਕਿੰਨੇ ਸੀ?
ਹੁਣ ਨਹੀਂ ਪਤਾ ਲੱਗਦਾ, ਬਹੁਤ ਹੈ।
ਇੱਕ ਤਾਂ ਬਾਈ ਜੀ ਕੋਲ ਸੀ।
ਤੇਰੇ ਬਾਈ ਜੀ ਵੀ ਤੇ ਸਾਡੇ ਬੰਨੇ ਛੰਨੇ ਦੇ ਜਿਹੜੇ ਲੋਕ ਸਾਡੇ, ਇੱਕ ਗੱਲ ਐ ਸੀ, ਜਿਹੜਾ ਮੇਰੇ ਬਾਈ ਜੀ ਦਾ ਉਹਦਾ ਜੱਟਾਂ ਜ਼ਿਮੀਂਦਾਰਾਂ ਨਾਲ ਵੀ ਸੀ ਮਿਲਣ ਵਰਤ ਕਿ ਪਿੰਡ ਤਾਂ ਸਾਡਾ ਉਹਨਾਂ ਦਾ ਵੀ, ਫਿਰ ਜੰਨ ਵੀ ਤਾਂ ਜਾਣਾ, ਜਦ ਉਹਨਾਂ ਦੇ ਜਾਂਦੇ ਤਾਂ ਆਪ ਵੀ ਜਾਣਾ ਲਿਜਾਣਾ।
ਅੱਛਾ। ਹੂੰ। ਹੂੰ। ਹੂੰ।
ਬੰਦੂਕ ਚੱਕ ਕੇ ਜਾਣਾ।
ਹਾਂ ਹਾਂ।
ਬੰਦੂਕ ਚੱਕ ਕੇ ਜਾਣਾ, ਅੱਛਾ। ਹੂੰ। ਵਾਹ ਜੀ ਵਾਹ, ਫਿਰ ਬੰਦੂਕਾਂ ਵਾਲੇ ਜੰਨ ਚ ਬੰਦੂਕਾਂ ਵਾਲੇ ਆਏ ਸੀਗੇ ਹੈਂ?
ਇੱਕ ਤਾਂ ਸਾਡੇ ਤੇਰਾ ਅੰਕਲ ਦਾ,
ਰੋਜ਼ ਹੁੰਦਾ ਉਹਦੇ
ਹੂੰ।
ਇੱਕ ਅੰਕਲ ਦਾ ਪਿਤਾ ਜੀ ਦਾ ਸੂਬੇਦਾਰ ਮੇਜਰ।
ਹਾਂ। ਅੱਛਾ, ਮੇਜਰ ਸਾਹਿਬ ਸੀਗੇ ਜੀ ਇਹਨਾਂ ਦੇ, ਤੁਹਾਡੇ ਜਿਹੜੇ ਦਾਦਾ ਜੀ?
ਹਾਂ ਹਾਂ, ਸੂਬੇਦਾਰ ਮੇਜਰ ਤਾਂ ਇਹਦਾ ਦਾ ਦਾਦਾ,
ਹਾਂ ਹਾਂ,
ਹੂੰ।
ਉਹਨਾਂ ਦੇ ਨਾਲ
ਇੱਕ ਦਾਦਾ ਇਹਨਾਂ ਦਾ ਚਾਚਾ
ਫੋਟੋ ਮੰਗਾਓ ਆਪਣੇ ਦਾਦਾ ਜੀ, ਫੋਟੋ ਵੀ ਦਿਖਾ ਦਈਏ।
ਕਿਉਂ ਭਗ
ਅੰਦਰ
ਮੰਗਾ ਲਓ ਇੱਥੇ ਜੀ, ਲੈ ਆਓ।
ਇੱਕ ਚਾਚਾ ਤਾਂ ਤੇਰੇ।
ਕੋਈ ਗੱਲ ਨਹੀਂ। ਸ਼ਰਮਾ ਜੀ, ਇਹ ਕੌਣ ਨੇ ਜੀ?
ਇਹ ਸਾਡੇ ਦਾਦਾ ਜੀ ਹੈ ਤੇ SM retire ਹੋਏ ਆ, First and second world war ਦੇ ਵੈਟਰਨ ਆ।
ਹੂੰ। ਹੂੰ। ਜੀ।
ਜੀ।
ਔਰ ਚਾਈਨਾ ਚੂਨਾ ਸਾਰਾ ਇਹ ਅੱਧੀ ਦੁਨੀਆ ਘੁੰਮੇ ਹੋਏ ਆ।
ਵਾਹ, ਇਹ ਤੁਹਾਡੇ ਸਹੁਰਾ ਸਾਹਿਬ ਹੈ ਜੀ, ਦੇਖੇ ਹੋਏ ਤੁਸੀਂ?
ਹਾਂ, ਦੇਖੇ ਹੋਏ ਨੇ।
ਹੂੰ।
ਇਹਨਾਂ ਨੂੰ ਘੁਲਾਇਆ ਹੋਇਆ ਉਹਨਾਂ ਨੇ।
ਅੱਛਾ।
ਹਾਂ, ਜਿਹੜਾ ਇਹਨਾਂ ਦਾ ਤਾਇਆ ਤਾ ਬੜਾ, ਉਹਦੇ ਬੱਚਿਆਂ ਨੂੰ ਵੀ, ਉਹ ਫਿਰ ਚਲੇ ਗਏ ਤੇ ਦਿੱਲੀ।
ਹੂੰ। ਅੱਛਾ। ਹੂੰ। ਅੱਛਾ, ਇਹ ਕੌਣ ਨੇ ਜੀ?
ਸਾਡੇ ਡੈਡੀ ਦੇ ਦਾਦਾ ਜੀ।
ਦਾਦਾ ਨੇ ਇਹ ਇਹਨਾਂ ਦੇ ਡੈਡੀ ਦੇ।
ਹਾਂ, ਦੇਖਿਓ ਫਿਰ ਅੱਜ ਪੁਰਾਣੀਆਂ ਫੋਟੋਆਂ ਕੱਢਤੀਆਂ। ਹੁਣ ਇੱਕ ਹੋਰ ਫੋਟੋ ਪਛਾਣਨੀ ਹੈ ਤੁਸੀਂ।
ਕਿਹੜੀ?
ਆਹ ਦੇਖੋ, ਦੱਸਿਓ ਕੌਣ ਹੈ? ਹਾਂ, ਹੁਣ ਦੱਸੋ ਕੌਣ ਹੈ?
ਇਹ ਤੇਰਾ ਅੰਕਲ ਹੈ, ਆ ਤੇਰਾ ਡੈਡੀ ਹੈ ਉਹ ਭਾਈ ਮੇਰਾ।
ਹਾਂ ਹਾਂ, ਠੀਕ ਹੈ, ਠੀਕ ਹੈ। ਦੇਖਿਆ ਕਿੰਨੇ ਖੁਸ਼ ਹੋ ਗਏ ਹੈ ਜੀ। ਆਹ ਦੇਖੋ ਜੀ, ਇਮੋਸ਼ਨਲ ਸੀਨ ਹੈ ਇਹ।
ਇਹਨਾਂ ਨੇ ਇਹ ਕਹਿੰਦੇ ਬਈ
ਇਮੋਸ਼ਨਲ ਹੁੰਦਾ ਹੀ ਆ।
ਹਾਂ
ਇੱਕ ਫੋਟੋ ਅਸੀਂ ਉੱਥੇ ਲੈ ਕੇ ਜਾਣੀ ਹੈ, ਨਾਨੋਵਾਲ ਲੱਗੀ ਹੋਈਆਂ ਤੀਆਂ ਨਾ,
ਹਾਂ।
ਪਿੰਡ ਵੀ ਲੱਗੇ ਹੋਏ ਆ।
ਛੋਟੀ ਛੋਟੀ ਨਾਨੋਵਾਲ ਦੀਆਂ।
ਅੱਛਾ ਅੱਛਾ ਅੱਛਾ
ਇਹ ਕਹਿੰਦੇ ਅਸੀਂ ਲੈ ਕੇ ਜਾਣੀ ਹੈ। ਫਿਰ ਮੇਰਾ ਭਾਈ ਕਹਿੰਦਾ ਜਿਹੜਾ ਛੋਟਾ ਹੈ ਤੇ ਕਹਿੰਦਾ ਉਹਨੇ ਲਾ ਕੇ ਦੇਤੀ।
ਅੱਛਾ, ਉਹਨੇ ਲਾ ਕੇ ਦੇਤੀ।
ਹੈਗੀ ਉੱਥੇ ਵੀ ਹੋਰ।
ਪ੍ਰੋਫੈਸਰ ਸਾਹਿਬ ਦੇ, ਪ੍ਰੋਫੈਸਰ ਸਾਹਿਬ।
ਪ੍ਰੋਫੈਸਰ BP Sharma.
ਹਾਂ, ਪ੍ਰੋਫੈਸਰ VP Sharma.
ਹਾਂ।
ਮੈਂ ਪੜ੍ਹਿਆ ਹੋਇਆ ਇਹਨਾਂ ਕੋਲ।
ਅੱਛਾ, ਤਾਂ ਹੀ ਬੋਲ, ਤਾਂ ਹੀ ਦੱਸੀ ਜਾਂਦੇ ਹੋ।
ਹਾਂਜੀ, ਮੈਂ ਪੜ੍ਹਿਆ ਹੋਇਆ। ਹਾਂਜੀ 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 ਹਾਂਜੀ। ਠੀਕ।
ਕਿਹੜੇ ਸਕੂਲ 'ਚ?
ਕਾਲਜ 'ਚ ਪੜ੍ਹਾਉਂਦੇ ਸੀ ਇਹ, ਸਰਕਾਰੀ ਕਾਲਜ ਰੋਪੜ 'ਚ।
ਅੱਛਾ, ਕਾਲਜ 'ਚ। ਤੇਰੇ ਅੰਕਲ ਜੀ ਤੇ ਉਹ ਕਹਿੰਦੇ ਪਹਿਲਾਂ ਪੜ੍ਹੋ, ਫਿਰ ਹੋਰ ਕੰਮ ਕਰੋ, ਪਹਿਲਾਂ ਆਪਣੀ ਕਲਾਸ ਲਾਓ।
ਹੂੰ। ਹਾਂ, ਪਹਿਲਾਂ ਕਲਾਸ ਲਾਓ, ਫਿਰ ਕੋਈ ਹੋਰ ਕੰਮ ਕਰੋ।
ਹਾਂ ਹਾਂ, ਘਰ ਵੀ ਲਾਉਂਦੇ ਤੇ ਕਲਾਸ।
ਹਾਂ, ਪੜ੍ਹਾਉਂਦੇ ਸੀ ਇੱਥੇ।
ਹਾਂ ਵੀਰ, ਹੁਣ ਜ਼ਮਾਨਾ ਹੋਰ ਹੋ ਗਿਆ, ਜਦ ਹੋਰ ਹੋ ਗਿਆ।
ਹੂੰ। ਜਦ ਹੋਰ ਤਾਂ ਜ਼ਮਾਨਾ, ਕਿਆ ਫਰਕ ਆ ਗਿਆ ਹੁਣ?
ਹਾਂ। ਹੈਂ?
ਕਿਆ ਕਿਆ ਹੋ ਗਿਆ ਹੁਣ?
ਹੁਣ ਕੋਈ ਕੁੜੀ ਅਨਪੜ੍ਹ ਨਹੀਂ, ਕੋਈ ਮੁੰਡਾ ਅਨਪੜ੍ਹ ਨਹੀਂ।
ਹੂੰ। ਜਦ ਸਮਾਂ ਹੋਰ ਸੀ, ਹੁਣ ਸਮਾਂ ਹੋਰ ਹੈ। ਅੱਛਾ, ਪੁਰਾਣੇ ਟਾਈਮ ਦੇ ਵਿੱਚ ਖਾਣ ਪੀਣ ਤੁਹਾਡਾ, ਦਾਲ ਦੂਲ ਕਿੱਦਾਂ ਬਣਦੀ ਸੀ ਘਰ ਦੇ ਵਿੱਚ? ਖਾਣ ਪੀਣ ਕਿਸ ਤਰ੍ਹਾਂ ਬਣਦਾ ਸੀਗਾ?
ਠੀਕ ਹੈ ਬਣਦਾ ਤਾਂ।
ਬੇਬੇ ਤੁਹਾਡੀ ਮਾਤਾ ਜੀ ਦਾ ਨਾਂ ਕਿਆ ਤਾ?
ਮੇਰੀ ਮਾਤਾ ਜੀ ਦਾ ਨਾਮ ਤਾਂ ਮਾਇਆਵੰਤੀ, ਜਿਹੜੀ ਮੇਰੀ ਤਾਈ ਤੀ ਨਾ, ਅਸੀਂ ਮਾਤਾ ਨੂੰ ਉਹਦੇ ਨਾਲ ਜ਼ਿਆਦਾ ਪਿਆਰ ਕਰਦੇ ਤੇ ਤਾਇਆ ਨਾਲ।
ਹਾਂ। ਅੱਛਾ, ਤਾਈ ਤੇ ਤਾਇਆ ਜੀ ਨੂੰ।
ਤੇ ਤਾਇਆ ਹੈ ਨਹੀਂ ਤਾਂ।
ਅੱਛਾ
ਹੈ, ਉਹ ਸਾਡੇ ਨਾਲ ਪਿਆਰ ਬਹੁਤ ਕਰਦੀ ਤੀ। ਮਾਂ ਮਾਂ ਕਹਿੰਦੇ ਤੇ ਅਸੀਂ ਉਹਨੂੰ।
ਅੱਛਾ।
ਦਰਸ਼ਨ ਉਹਨਾਂ ਨਾਲ ਸਾਡੇ ਨਾਲ ਬਹੁਤ ਜ਼ਿਆਦਾ ਪਿਆਰ।
ਉਹ ਬੜੇ ਹੋਣਗੇ ਹੈ ਨਾ ਜੀ?
ਪੜ੍ਹੇ ਕੀ, ਇਹ ਤਾਂ ਜੇ ਕਿਸੇ ਨਾਲ ਮੇਰੀ ਮਾਂ ਵੀ ਝਿੜਕਦੀ ਤੀ, ਬੇਬੇ ਕਹਿੰਦੇ ਉਹਨੂੰ।
ਹੂੰ।
ਇਹ ਮਾਂ ਨੂੰ ਦੱਸਦੇ ਤੇ ਆ ਕੇ ਉਹਨੂੰ ਅਸੀਂ ਮਾਂ ਕਹਿੰਦੇ, ਮਾਂ ਬੇਬੇ ਨੇ ਸਾਨੂੰ ਝਿੜਕੀਆਂ ਦਿੱਤੀਆਂ। ਸਾਨੂੰ ਫਲਾਣੇ ਨੇ ਬਾਈ ਜੀ ਨੇ ਵੀ ਝਿੜਕੀਆਂ ਦਿੱਤੀਆਂ ਉਹਨੂੰ ਕਹਿੰਦੇ।
ਅੱਛਾ
ਉਹ ਨੀਲੋਂ ਦੀ ਤੀ।
ਅੱਛਾ।
ਛੋਟੀ ਦੀ।
ਹੂੰ।
ਤਾਈ ਤੁਹਾਡੀ ਹੈ?
ਹਾਂ, ਤਾਇਆ ਨਹੀਂ ਤਾਂ ਤਾਇਆ ਕਿਤੇ,
ਤਾਈ ਮਾਂ ਨਾਲੋਂ ਜ਼ਿਆਦਾ ਪਿਆਰੀ ਸੀ ਤੁਹਾਨੂੰ ਹੈ?
ਤਾਇਆ ਕਿਤੇ ਪਹਿਲਾਂ ਹੀ ਮਰ ਗਿਆ ਸਭ, ਤੇ ਦੇਖਿਆ ਨਹੀਂ ਹੈਗਾ।
ਹੂੰ। ਤੇ ਤਾਈ ਜਿਹੜੀ ਹੈ ਉਹ ਜ਼ਿਆਦਾ ਵਧੀਆ ਲੱਗਦੀ ਸੀ ਮਾਂ ਨਾਲੋਂ ਤੁਹਾਨੂੰ ਹੈ?
ਪਿਆਰ
ਤੁਹਾਡੀ ਮਾਂ ਦਾ ਨਾਮ ਕੀ ਸੀ ਵੈਸੇ ਦੱਸ ਦਿਓ?
ਹੈ।
ਤੁਹਾਡੀ ਮਾਂ ਦਾ ਨਾਮ ਕਿਆ ਤਾ?
ਮਾਇਆਵੰਤੀ।
ਅੱਛਾ, ਪਿਤਾ ਜੀ ਦਾ ਨਾਮ?
ਮੇਰੇ ਪਿਤਾ ਜੀ ਦਾ ਨਾਮ ਤਾਂ ਸ਼ਾਦੀ ਰਾਮ ਸ਼ਾਹ।
ਹਾਂ।
ਉਹਦੀ ਚੜਿਆਲੇ ਦੁਕਾਨ ਤੀ।
ਅੱਛਾ।
ਤੇ ਸਾਡੇ ਜ਼ਮੀਨ ਬਹੁਤ ਤੀ ਚੜਿਆਲੇ 'ਚ।
ਅੱਛਾ।
ਸ਼ਾਦੀ ਰਾਮ ਸ਼ਾਹ ਦੀ, ਸ਼ਾਹ ਜ਼ਿਆਦਾ ਕਹੇ ਉੱਥੇ ਦੇ ਲੋਕ ਕਹਿੰਦੇ, ਉਹ ਪਿੰਡ ਸਾਰਾ ਮੁਸਲਮਾਨਾਂ ਦਾ ਤਾ।
ਅੱਛਾ।
ਉਹ ਨਾਨੇ ਨੂੰ ਇਹਦੇ ਨੂੰ ਸ਼ਾਹ ਜੀ ਬੋਲਦੇ ਤੇ ਉਹ।
ਮੁਸਲਮਾਨ ਸਾਰੇ ਸ਼ਾਹ ਜੀ ਕਹਿੰਦੇ ਸੀ?
ਹਾਂ।
ਅੱਛਾ।
ਫਿਰ ਜਦ ਆਜ਼ਾਦ ਹੋਇਆ, ਜਦ ਤੁਹਾਨੂੰ ਪਤਾ, ਜਦ ਚਲੇ ਗਏ ਉਹ ਵਿਚਾਰੇ ਮੁਸਲਮਾਨ,
ਹਾਂ,
ਉੱਥੇ ਆ ਗਏ ਹਿੰਦੂ ਫਿਰ।
ਉਹ ਸਾਰੇ ਹਿੰਦੂ ਆ ਗਏ ਫਿਰ ਉੱਥੇ।
ਹਾਂ,
ਠੀਕ ਹੈ। ਦੁਕਾਨ ਕਾਹਦੀ ਕਰਦੇ ਸੀਗੇ?
ਕਰਿਆਨਾ।
ਕਰਿਆਨੇ ਦੀ। ਅੱਛਾ।
ਜ਼ਮੀਨ ਤੀ ਸਾਨੂੰ ਤਾਂ ਉੱਥੇ ਬਹੁਤ।
ਅੱਛਾ ਅੱਛਾ।
ਮੇਰੇ ਬਾਈ ਜੀ ਤੇ ਉਹ ਆਪ ਨਹੀਂ ਤੀ ਕਰਦੇ, ਨੌਕਰ ਰੱਖੇ ਹੋਏ ਤੇ।
ਅੱਛਾ। ਹਾਂ, ਅੱਗੇ ਜ਼ਮੀਨ ਉਹ ਬਾਈ ਜੀ ਆਪਣੇ ਫਾਦਰ ਸਾਹਿਬ ਦੀ ਗੱਲ ਕਰਦੇ?
ਸਾਇਆ। ਇਹਨਾਂ ਨੂੰ ਇਹਨੇ ਵੀ ਦੇਖੀ ਹੈ ਜ਼ਮੀਨ ਤਾਂ,
ਹੂੰ।
ਦੋ ਨੌਕਰ ਘਰ ਛੱਡਣ ਆਉਂਦੇ ਸੀ।
ਇਹਨੇ ਵੀ ਦੇਖੀ ਹੈ।
ਕੀ ਕਹਿੰਦੇ ਸ਼ਰਮਾ ਜੀ ਤੁਸੀਂ?
ਦੋ ਨੌਕਰ ਨਾਨਾ ਜੀ ਨੂੰ ਘਰ ਛੱਡਣ ਆਉਂਦੇ ਸੀ ਰਾਤ ਨੂੰ।
ਹਾਂ,
ਅੱਛਾ, ਉਸ ਇਲਾਕੇ 'ਚ ਪੂਰੇ ਤਗੜੇ ਸ਼ਾਹ ਸੀਗੇ ਇਹਦਾ ਮਤਲਬ।
ਹੂੰ। ਸ਼ਾਹ ਸੀ, ਉਹਨਾਂ ਦੇ ਗੱਡੇ ਚੱਲਦੇ ਸੀ
ਇੱਕ ਤਾਂ
ਅੱਛਾ।
ਆਪਣੇ ਨੂੰ ਇੱਕ ਕਹਿੰਦੇ ਗੱਡੇ।
ਇਹਨੇ ਆਜੀ ਉਹਦੇ ਚ ਦੁਕਾਨ ਦੀ ਚੱਲਦੀ, ਜ਼ਮੀਨ ਵੀ ਬਹੁਤ ਤੀ ਸਾਨੂੰ।
ਅੱਛਾ। ਅੱਛਾ। ਹੂੰ।
ਇਹਦੇ ਨਾਨੇ ਨੂੰ ਜ਼ਮੀਨ ਵੀ ਤੀ, ਦੁਕਾਨ ਵੀ ਤੀ।
ਬਹੁਤ ਬੜਾ ਸਲੂਕ ਸੀ।
ਤੋ ਮੇਰੇ ਖਿਆਲ ਮੁਸਲਮਾਨ ਲੋਕ ਉਹਨਾਂ ਤੋਂ ਫਿਰ ਕੁਛ ਲੈਂਦੇ ਵੀ ਹੋਣਗੇ ਸ਼ਾਹੂਕਾਰੀ ਦੇ ਵਿੱਚ ਵੀ ਨਾਲ ਕੰਮ,
ਮੁਸਲਮਾਨ ਤੇ ਉੱਥੇ।
ਸ਼ਾਹੂਕਾਰੀ ਵੀ ਕਰਦੇ ਸੀ, ਉਹ ਖੜੀਆਂ
ਸ਼ਾਹੂਕਾਰੀ ਵੀ ਕਰ।
ਇਹ ਵੀ ਇੱਕ ਕਾਕਾ ਆਪਾਂ ਗੱਲ
ਫਸਲਾਂ ਖਰੀਦ ਲੈਂਦੇ ਸੀ, ਖੜੀਆਂ ਫਸਲਾਂ ਖਰੀਦ ਲੈਂਦੇ ਸੀ।
ਹਾਂ।
ਆਏ, ਉਹ ਦੇਸ਼ 'ਚ ਮੁਸਲਮਾਨ ਤਾਂ ਠੀਕ, ਪਰ ਉਹਨਾਂ ਦਾ ਮੁਸਲਮਾਨ
ਇੱਕ ਮਿੰਟ, ਮੁਸਲਮਾਨ ਠੀਕ ਸੀਗੇ ਤੁਹਾਡੇ ਘਰਦਿਆਂ ਨਾਲ ਤੁਹਾਡੇ?
ਸਾਡੇ ਨਾਲ ਤਾਂ ਵੀਰ ਚੰਗੇ ਤੇ ਜਦ ਆਜ਼ਾਦ ਹੋਇਆ ਫਿਰ
ਫੇਰ ਫਰਕ ਪਿਆ।
ਹੱਲਾ ਕਾਹਨੂੰ, ਹੱਲਾ ਪਾ ਕੇ ਉੱਥੋਂ ਕੱਢਤੇ ਮੁਸਲਮਾਨ ਹਿੰਦੂਆਂ ਨੇ, ਹਿੰਦੂ ਸਿੱਖਾਂ ਨੇ।
ਅੱਛਾ।
ਹਿੰਦੂ ਸਿੱਖ ਇੱਕ ਬਣ ਗਏ ਨਾ ਫਿਰ।
ਅੱਛਾ।
ਉਹ ਕੱਢਤੇ ਤੇ ਮੂਹਰੇ
ਕਿਆ ਹੋਇਆ?
ਜਦ ਲੰਘ ਕੇ ਗਏ ਜਣੇ ਉਹ ਆਵੇ ਫਿਰ ਰੋਂਦੇ ਨਿਕਲੇ।
ਆਹਾ, ਅੱਛਾ।
ਜਿਹੜਾ ਇਹਨਾਂ ਦਾ ਨਾਨਾ ਦਾ,
ਹੂੰ।
ਉਹਦੀ ਦੁਕਾਨ ਤੀ ਉੱਥੇ ਕਰਿਆਨੇ ਦੀ, ਜ਼ਮੀਨ ਤੀ ਸਾਨੂੰ ਬਹੁਤ ਚੜਿਆਲੇ 'ਚ।
ਨਹੀਂ, ਉਹ ਜਦ ਮੁਸਲਮਾਨ ਗਏ ਤੇ ਰੋਂਦੇ ਨਿਕਲੇ ਹੈ?
ਹਾਂ, ਰੋਂਦੇ।
ਤੁਸੀਂ ਦੇਖਿਆ ਉਹ ਸੀਨ?
ਹੁਣ ਨਹੀਂ ਦੇਖਿਆ, ਆ ਦੇਖਿਆ ਹੁਣ ਉਹਨਾਂ ਯਾਦ ਨਹੀਂ। ਇਹ ਤਾਂ ਦੇਖਿਆ ਹੈ ਪਰ ਉਹਨਾਂ ਯਾਦ ਨਹੀਂ।
ਅੱਛਾ। ਕਾਹਦੇ ਤੇ ਗਏ ਸੀ ਉਹ, ਗੱਡਿਆਂ ਤੇ?
ਪਤਾ ਨਹੀਂ ਵੀਰ, ਅਸੀਂ ਤਾਂ ਨਾਨਵਾਲ ਰਹਿਣ ਤੇ ਉਹ ਚੜਿਆਲੇ ਰਹਿਣ ਤੇ ਗੱਡਿਆਂ ਗੁੱਡਿਆਂ 'ਚ ਪਤਾ ਨਹੀਂ ਕਿੱਕਣ ਗਏ ਨੇ ਫਿਰ ਉਹ।
ਅੱਛਾ, ਤੁਹਾਨੂੰ ਕਿਹਨੇ ਕਿਹਾ ਵੀ ਰੋਂਦੇ ਨਿਕਲੇ ਉਹ?
ਸਾਡਾ ਪਿੰਡ ਤਾਂ ਨਾਨਵਾਲ ਤਾਂ ਛੋਟੀ।
ਨਹੀਂ, ਤੁਹਾਨੂੰ ਕਿਹਾ ਕਿਹਨੇ ਵੀ ਰੋਂਦੇ ਨਿਕਲੇ ਮੁਸਲਮਾਨ?
ਹੈਂ?
ਮੁਸਲਮਾਨ ਰੋਂਦੇ ਨਿਕਲੇ, ਤੁਹਾਨੂੰ ਕਿਹਨੇ ਦੱਸੀ?
ਇਹ ਤਾਂ ਸਾਡੇ ਮੂਹਰੇ 'ਚ ਹੀ ਨਿਕਲੇ, ਜਿਹੜੇ ਸਾਡੇ ਪਿੰਡ ਦੇ ਤੇ ਉਹ ਮੂਹਰੇ 'ਚ ਹੀ ਨਿਕਲੇ ਤੇ ਅਸੀਂ ਛੋਟੀ ਨਾਨੋ ਵਾਲੇ ਰਹਿੰਦੇ, ਉਹ ਉੱਥੇ ਦੇ ਤੇ।
ਆ ਤੁਹਾਡੇ ਰੋਕਿਆ ਨਹੀਂ ਤੁਸੀਂ?
ਰੋਕਿਆ ਬਥੇਰਾ।
ਅੱਛਾ।
ਪਿੰਡ ਦੇ ਸਰਦਾਰ ਬਹੁਤ ਛਾਹ ਤੇ ਉੱਥੇ ਦੇ।
ਅੱਛਾ।
ਬਥੇਰਾ ਰੁਕੇ ਨਹੀਂ, ਰੁਕੇ ਨਹੀਂ। ਕਹਿੰਦੇ ਹੁਣ ਨਹੀਂ ਭਾਈ ਸਾਹਿਬ ਮੈਂ ਅਸੀਂ ਰੁਕਣਾ ਹੈਗਾ।
ਅੱਛਾ, ਹੁਣ ਤੁਸੀਂ ਇੱਕ ਕੰਮ ਕਰਨਾ, ਤੁਹਾਡੀ ਦੇਖਣਾ ਯਾਦਾਸ਼ਤ ਪੂਰੀ ਹੈ?
ਹੈ।
ਤੁਹਾਡੀ ਯਾਦਾਸ਼ਤ ਚੈੱਕ ਕਰਨੀ ਹੈ। ਤੁਹਾਡੇ ਬੱਚੇ ਕਿੰਨੇ ਹੈ ਦੱਸੋ, ਨਾਂ ਦੱਸਣੇ ਸਾਰਿਆਂ ਦੇ, ਚੈੱਕ ਕਰਨਾ।
ਹੈ।
ਆਹ ਕੌਣ ਹੈ?
ਕੌਣ ਹੈ ਤੂੰ?
ਨਾਂ ਦੱਸੋ ਇਹਨਾਂ ਦਾ।
ਕੌਣ ਹੈ ਤੂੰ?
ਹਾਂ, ਦਰਸ਼ਨ।
ਦਰਸ਼ਨ।
ਤੇ ਆਹ ਕੌਣ ਨੇ?
ਕੌਣ ਹੈ ਭਾਈ ਤੂੰ?
ਹਾਂ,
ਹੈ?
ਤੁਸੀਂ ਦੱਸੋ।
ਸਭ ਜਾਣਦੀ ਹੈ।
ਕੌਣ ਹੈ?
ਉਹ ਕਹਿੰਦੇ ਤੁਸੀਂ ਦੱਸੋ, ਨਾਂ ਦੱਸ ਦਿਓ।
ਵਿਨੋਦ ਸ਼ਰਮਾ।
ਵਿਨੋਦ ਸ਼ਰਮਾ। ਅੱਛਾ, ਦੋ ਹੋ ਗਏ, ਹੋਰ ਦੱਸੋ,
ਕਿਹੜਾ ਹੁਣ?
ਬਾਕੀਆਂ ਦੇ ਦੱਸੋ।
ਕੁਲਭੂਸ਼ਣ।
ਹੈ?
ਕੁਲਭੂਸ਼ਣ।
ਕਰਨਲ ਅਸ਼ੋਕ ਸ਼ਰਮਾ।
ਕਰਨਲ ਅਸ਼ੋਕ ਸ਼ਰਮਾ, ਹਾਂ, ਕਰਨਲ ਸਾਹਿਬ।
ਕਰਨਲ।
ਹਾਂ, ਕਰਨਲ ਸਾਹਿਬ ਕਹਿੰਦੇ ਨੇ।
ਕਰਨਲ ਸਾਹਿਬ ਬਹੁਤ ਵਧੀਆ ਬੰਦੇ। ਹੋਰ ਚੌਥੇ?
ਦਰਸ਼ਨ, ਉਹਦਾ ਨਾਂ ਕੀ ਹੈ?
ਕੁਲਭੂਸ਼ਣ।
ਜਿਹੜਾ ਅਸ਼ੋਕ ਤੇ ਛੋਟਾ ਹੈ।
ਕੁਲਭੂਸ਼ਣ।
ਹੈ?
ਕੁਲਭੂਸ਼ਣ।
ਕੁਲਭੂਸ਼ਣ, ਕੁਲਭੂਸ਼ਣ ਸ਼ਰਮਾ।
ਕੁਲਭੂਸ਼ਣ, ਕੁਲਭੂਸ਼ਣ ਸ਼ਰਮਾ।
ਹਾਂ,
ਤੁਹਾਡੇ ਨਾਲ ਦਾ।
ਚਾਰ ਹੋ ਗਏ ਜੀ।
ਚਾਰ ਭਾਈ ਨੇ ਇਹ।
ਚਾਰ ਬ੍ਰਦਰ?
ਚਾਰ ਭਾਈਆਂ, ਪੰਜ।
ਹਰੀਸ਼।
ਹਰੀਸ਼ ਸ਼ਰਮਾ ਪੰਜ, ਇੱਕ ਹਰੀਸ਼ ਹੈ ਨਾ ਤੇ ਸਾਰੇ ਤੇ ਛੋਟਾ।
ਪੰਜ, ਪੰਜ ਭਰਾ।
ਉਹ ਸਾਡਾ ਹੈੱਡ ਹੈ।
ਸ਼ਰਮਾ ਜੀ, ਇੱਕ ਵਾਰੀ ਸਾਰੇ ਦੇ ਨਾਂ ਦੱਸਿਓ ਜੀ। ਆਹ ਦੱਸਣਗੇ ਜੱਕੀ। ਆਹ
ਇੱਕ ਸਾਡੇ ਇਹਨਾਂ ਦੇ ਭੈਣ ਹੈ।
ਇੱਕ ਭੈਣ ਹੈ, ਉਹਨਾਂ ਦਾ ਨਾਂ?
ਸਾਰਿਤਾ ਸ਼ਰਮਾ, ਉਹਦਾ ਹਸਬੈਂਡ ਪ੍ਰੋਫੈਸਰ ਹੈ ਉੱਥੇ।
ਸਰੀਤਾ ਸ਼ਰਮਾ।
ਸ਼ਰਮਾ ਜੀ ਤੁਸੀਂ ਦੱਸੋ ਨਾਂ, ਇਹ ਦੱਸਣਗੇ ਨਾਂ ਸਾਰਿਆਂ ਦੇ, ਸਾਰਿਆਂ ਦੇ ਨਾਂ ਦੱਸੋ ਜੀ।
ਸੁਦਰਸ਼ਨ ਕੁਮਾਰ ਐਲਡਰ, ਮਾਈਸੈਲਫ, ਫਿਰ
ਜੀ।
ਇਹਦੀ ਤਾਂ ਬਹੁਤ
Ashok Sharma, then Kulbhushan Kumar, then Vinod Kumar, then Sarita Sharma, then Harish Sharma.
ਜੀ। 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 ਪੂਰਾ ਹਰਿਆ ਭਰਿਆ ਪਰਿਵਾਰ ਹੈ ਤੁਹਾਡਾ, ਬਹੁਤ ਬੋਰਾ, ਬਹੁਤ ਵਧੀਆ।
ਪੂਰਾ ਹਰਿਆ ਭਰਿਆ, ਲੜਕੀਆਂ ਦਾ ਜ਼ਿਆਦਾ, ਲੜਕੀਆਂ ਸਾਡੇ ਡੋਮੀਨੇਟ ਹੈ।
ਹਾਂ, ਅੱਛੀ ਗੱਲ ਹੈ, ਅੱਛੀ ਗੱਲ ਹੈ, ਅੱਛੀ ਗੱਲ ਹੈ ਸ਼ਰਮਾ ਜੀ, ਅੱਛੀ ਗੱਲ ਹੈ, ਅੱਛੀ ਗੱਲ ਹੈ।
ਵੀਰ ਹੁਣ ਗੱਲ ਹੋਰ ਹੋ ਗਈ, ਜਦ ਹੋਰ ਤੀ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਫਰਕ ਪੈ ਗਿਆ।
ਉਹਨੂੰ
ਅੱਛਾ, ਇਹਨਾਂ ਦੀ ਨਜ਼ਰ ਠੀਕ ਹੈ ਸ਼ਰਮਾ ਜੀ?
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਠੀਕ ਹੈ। ਅੱਛਾ, ਘਰ ਦਾ ਕੰਮ ਵਗੈਰਾ ਆਪਣੇ ਆਪ ਇੰਡੀਪੈਂਡੈਂਟ ਕਰ ਲੈਂਦੇ ਆ?
ਆਪਣਾ ਕੰਮ ਕਰਦੇ ਆ ਇਹ।
ਆਪਣੇ ਆਪ? ਕਿੰਨੇ ਵਜੇ ਕੀ ਰੂਟੀਨ ਹੈ ਇਹਨਾਂ ਦਾ?
ਇਹਨਾਂ ਦਾ ਸਵੇਰੇ ਰੂਟੀਨ ਆ ਜੀ, ਉੱਠ ਕੇ ਚਾਹ ਦੇ ਨਾਲ ਦੋ ਬਿਸਕੁਟ, 8 ਵਜੇ ਸੂਜੀ ਸਾਜੀ ਦੀ ਬ੍ਰੇਕਫਾਸਟ
ਆਈ ਉਰੇ ਵਿਨੋਦ,
ਹੂੰ
ਜਾਂ ਦਲੀਆ,
ਆਈ ਉਰੇ।
ਹੂੰ
10 ਕੁ ਵਜੇ ਫਿਰ ਆਪਣੀਆਂ ਦੋ ਚਪਾਤੀਆਂ ਖਾ ਲੈਂਦੇ ਆ।
ਹੂੰ
ਫਿਰ 2 ਕੁ ਵਜੇ ਚਾਹ ਦੇ ਨਾਲ ਬਿਸਕਿਟ ਵਗੈਰਾ ਖਾ ਲੈਂਦੇ ਆ। ਸ਼ਾਮ ਨੂੰ ਰੂਟੀਨ 'ਚ ਆਪਣੀਆਂ ਦੋ ਰੋਟੀਆਂ ਖਾ ਲੈਂਦੇ ਆ, ਹਜ਼ਮ ਹੋ ਜਾਂਦੀ।
ਠੀਕ ਹੈ, ਤਾਂ ਪੂਰਾ ਰੂਟੀਨ ਬਣਾਇਆ ਹੋਇਆ ਹੈ।
ਜੋ ਵੀ ਦਾਲ ਸਬਜ਼ੀ ਆ ਉਹ ਖਾ ਲੈਂਦੇ ਆ।
ਖਾ ਲੈਂਦੇ ਆ।
ਹਾਰੇ 'ਚ ਬਣਾਉਂਦੇ ਤੇ ਪਿਛਲੇ ਬਜ਼ੁਰਗ ਬਣਾਉਂਦੇ ਤੇ ਉਹ ਹਾਰੇ 'ਚ ਗੋਹੇ ਪਾ ਕੇ ਪਾਥੀਆਂ ਭੰਨ ਕੇ ਵਿੱਚ ਅੱਗ ਪਾਤੀ।
ਕਿੱਦਾਂ ਬਣਦੀ ਹੈ? ਹੂੰ ਹੂੰ। ਹੂੰ।
ਉਹ ਸੁਲਗ ਜਾਂਦਾ ਤਾਂ ਵਿੱਚ ਦਾਲ ਪਾਣੀ ਪਾ ਕੇ ਧਰਤੀ, ਚੱਲ।
ਸਾਰਾ ਦਿਨ ਚੱਲਦਾ ਤਾ?
ਹੈ?
ਸਾਰਾ ਦਿਨ?
ਉਹ ਹਾਰਾ ਵੀ ਚੱਲਦਾ ਤਾ ਉੱਥੇ ਤਾਂ।
ਅੱਛਾ।
ਹਾਰੀ ਵੀ ਚੱਲਦੀ ਤੀ ਤੇ ਜਿਹੜਾ ਦੁੱਧ ਹੁੰਦਾ ਤਾਂ ਹਾਰੇ 'ਚ ਰੱਖਣਾ ਹੁੰਦਾ ਤਾ।
ਹੂੰ।
ਉਬਾਲ ਕੇ।
ਇੱਥੇ ਰੱਖਿਆ ਆਪਣੇ ਘਰ ਚ ਹਾਰਾ?
ਹਾਂ।
ਹੁਣ ਨਹੀਂ ਹੈਗਾ? ਅੱਛਾ।
ਹੁਣ ਦੁੱਧ ਵੀ ਨਹੀਂ ਵੀਰ ਘਰ ਦਾ ਹੈਗਾ ਵੀ ਹਾਰਾ ਵੀ ਕੀ ਕਰਨਾ ਹੈ।
ਹੂੰ।
ਨਾਲੇ ਹਾਰਾ ਹੁਣ ਕੋਈ ਰੱਖਦਾ ਵੀ ਨਹੀਂ ਹੈ।
ਹੂੰ, ਚਲੋ।
ਬੇਟਾ, ਪਾਣੀ ਪੀਣਾ ਹੈ? ਕੁੜੀ ਲਿਆਈਏ?
ਨਹੀਂ, ਚਾਹ ਪੀਣੀ ਹੈ।
ਨਹੀਂ ਪੁੱਤ।
ਪਾਣੀ ਨਹੀਂ ਪੀਣਾ, ਚਾਹ ਪੀਣੀ ਹੈ ਤੁਹਾਡੇ ਹੱਥ ਦੀ।
ਅੱਛਾ, ਮੈਂ ਬਣਾਉਣੀ ਹੈ।
ਚਲੋ।